ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel 'ਤੇ। ਹਾਂਜੀ, ਮੈਂ ਤੁਹਾਡੇ ਸਭ ਨਾਲ ਇੱਕ ਬਹੁਤ ਜ਼ਰੂਰੀ ਜਾਣਕਾਰੀ ਸਾਂਝੀ ਕਰਨਾ ਚਾਹੁੰਦੀ ਹਾਂ, ਜਿਵੇਂ ਕਿ ਸਰਹੱਦ ਉੱਤੇ ਬਣੀ ਤਣਾਅਪੂਰਨ ਸਥਿਤੀ ਦੇ ਚੱਲਦੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਠੰਡੇ ਦਿਮਾਗ ਨਾਲ ਸਾਵਧਾਨ ਰਹੋ ਅਤੇ ਹੇਠ ਲਿਖੀਆਂ ਸਾਵਧਾਨੀਆਂ ਭਰੀ ਕਦਮਾਂ ਦੀ ਪਾਲਣਾ ਕਰੋ ਤਾਂ ਜੋ ਤੁਹਾਡੀ ਸੁਰੱਖਿਆ ਅਤੇ ਤਿਆਰੀ ਯਕੀਨੀ ਬਣ ਸਕੇ। ਸਰਕਾਰ ਦਾ ਸਾਥ ਦੇਣਾ ਸਾਡੇ ਸਾਰਿਆਂ ਦਾ ਫਰਜ਼ ਹੈ। ਨੰਬਰ 1, ਆਪਣੀ ਲੋੜ ਮੁਤਾਬਕ ਕੈਸ਼ ਬੈਂਕਾਂ ਵਿੱਚੋਂ ਕਢਵਾ ਕੇ ਘਰ ਰੱਖ ਲਵੋ ਤਾਂ ਕਿ ਲੋੜ ਪੈਣ 'ਤੇ ਤੁਹਾਨੂੰ ਕੰਮ ਆ ਸਕੇ, ਕਿਉਂਕਿ ਆਉਣ ਵਾਲੇ ਟਾਈਮ ਵਿੱਚ ਬੈਂਕ ਅਤੇ ATM ਜ਼ਿਆਦਾ ਟਾਈਮ ਲਈ ਬੰਦ ਹੋ ਸਕਦੇ ਹਨ। ਨੰਬਰ 2, ਆਪਣੇ ਵਹੀਕਲਾਂ ਦੇ ਵਿੱਚ ਜਿਵੇਂ ਕਿ ਕਾਰ, ਮੋਟਰਸਾਈਕਲ ਵਿੱਚ ਪੈਟਰੋਲ ਜਾਂ ਡੀਜ਼ਲ ਫੁੱਲ ਕਰਵਾ ਕੇ ਰੱਖੋ ਤਾਂ ਜੋ ਲੋੜ ਪੈਣ 'ਤੇ ਤੁਸੀਂ ਇਸ ਵਿੱਚ ਸਫ਼ਰ ਕਰਕੇ ਸੇਫ ਜਗ੍ਹਾ 'ਤੇ ਜਾ ਕੇ ਆਪਣੀ ਜਾਨ ਬਚਾ ਸਕੋ। ਨੰਬਰ 3, ਤੁਸੀਂ ਆਪਣੇ ਘਰਾਂ ਵਿੱਚ ਬੱਚਿਆਂ ਅਤੇ ਬਜ਼ੁਰਗਾਂ ਲਈ ਜਾਂ ਤੁਹਾਡੇ ਘਰ ਵਿੱਚ ਕੋਈ ਵੀ ਪੇਸ਼ੈਂਟ ਹੈ ਉਸ ਲਈ ਦਵਾਈਆਂ ਦਾ ਪ੍ਰਬੰਧ ਕਰਕੇ ਰੱਖੋ। ਘੱਟੋ ਘੱਟ 2 ਮਹੀਨੇ ਦੀਆਂ ਦਵਾਈਆਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਹਨ ਤਾਂ ਤੁਸੀਂ ਲੋੜ ਪੈਣ 'ਤੇ ਉਹਨਾਂ ਨੂੰ ਵਰਤ ਸਕੋ। ਨੰਬਰ 4, ਤੁਸੀਂ ਆਪਣੇ ਘਰਾਂ ਵਿੱਚ ਸੁੱਕਾ ਖਾਣ ਪੀਣ ਦਾ ਸਮਾਨ ਅਤੇ ਪਾਣੀ ਦਾ ਪ੍ਰਬੰਧ ਕਰਕੇ ਰੱਖੋ ਤਾਂ ਜੋ ਰੈੱਡ ਅਲਰਟ ਜਾਂ ਕਰਫਿਊ ਲੱਗਣ 'ਤੇ ਤੁਹਾਨੂੰ ਇਹ ਸਭ ਚੀਜ਼ਾਂ ਕੰਮ ਆ ਸਕਣ। ਨੰਬਰ 5, ਤੁਸੀਂ ਆਪਣੇ ਘਰਾਂ ਵਿੱਚ ਇਨਵਰਟਰ 'ਤੇ ਬੈਟਰੀ ਫੁੱਲ ਰੱਖੋ ਤਾਂ ਕਿ ਬਿਜਲੀ ਦਾ ਕੱਟ ਲੱਗਣ 'ਤੇ ਤੁਸੀਂ ਥੋੜ੍ਹਾ ਬਹੁਤ ਐਮਰਜੈਂਸੀ ਇਸ ਨੂੰ ਯੂਜ਼ ਕਰ ਸਕੋ। ਨੰਬਰ 6, ਬਲੈਕਆਊਟ ਹੋਣ 'ਤੇ ਘਰਾਂ ਦੀਆਂ ਲਾਈਟਾਂ ਬੰਦ ਰੱਖੋ, ਇੱਕ ਵੀ ਲਾਈਟ ਨਾ ਚਲਾਓ ਤਾਂ ਕਿ ਤੁਹਾਡੀ ਇਸ ਗਲਤੀ ਕਰਕੇ ਤੁਹਾਨੂੰ ਅਤੇ ਤੁਹਾਡੇ ਇਲਾਕੇ ਦੇ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਨੰਬਰ 7, ਸਿਰਫ ਆਫੀਸ਼ੀਅਲ ਨਿਊਜ਼ ਚੈਨਲ ਦੀਆਂ ਰਿਪੋਰਟਸ 'ਤੇ ਹੀ ਯਕੀਨ ਕਰੋ, ਬਾਕੀ ਫਾਲਤੂ ਵਿੱਚ ਜੋ ਵੀ ਵੀਡੀਓਜ਼ ਅਤੇ ਫੋਟੋਜ਼ ਆ ਰਹੀਆਂ ਹਨ ਉਹਨਾਂ 'ਤੇ ਵਿਸ਼ਵਾਸ ਨਾ ਕਰੋ। ਆਪਣਾ ਆਪ ਨੂੰ ਇਹਨਾਂ ਚੀਜ਼ਾਂ ਵਿੱਚ ਨਾ ਉਲਝਾਓ, ਕਿਉਂਕਿ ਜਿੰਨਾ ਹੀ ਤੁਸੀਂ ਇਹਨਾਂ ਚੀਜ਼ਾਂ ਵਿੱਚ ਉਲਝੋਗੇ ਉਨਾ ਹੀ ਤੁਹਾਡੇ ਘਰ ਅਤੇ ਆਲੇ ਦੁਆਲੇ ਡਰ ਦਾ ਮਾਹੌਲ ਬਣਦਾ ਜਾਵੇਗਾ। ਇਸ ਲਈ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸ਼ਾਂਤੀ ਬਣਾ ਕੇ ਰੱਖੋ। ਨੰਬਰ 8, ਤੁਸੀਂ ਸਾਰੇ ਆਪਣੇ ਘਰਾਂ ਵਿੱਚ ਟਾਰਚ, ਮੋਮਬੱਤੀ ਅਤੇ ਮਾਚਿਸਾਂ ਲਿਆ ਕੇ ਰੱਖੋ ਤਾਂ ਜੇ ਬਲੈਕਆਊਟ ਕੀਤਾ ਜਾਵੇ ਤੁਸੀਂ ਐਮਰਜੈਂਸੀ ਵਿੱਚ ਇਹਨਾਂ ਦੀ ਵਰਤੋਂ ਕਰ ਸਕੋ। ਨੰਬਰ 9, ਤੁਸੀਂ ਇੱਕ ਬੈਗ ਵਿੱਚ ਜਿਵੇਂ ਕਿ ਆਪਣੇ ਥੋੜ੍ਹੇ ਬਹੁਤ ਕੱਪੜੇ, ਬਲੈਂਕਿਟ ਵਗੈਰਾ ਪਾ ਕੇ ਜ਼ਰੂਰ ਰੱਖੋ ਤਾਂ ਕਿ ਐਮਰਜੈਂਸੀ ਵਿੱਚ ਤੁਹਾਨੂੰ ਘਰ ਛੱਡਣ ਲਈ ਕਹਿ ਦਿੱਤਾ ਜਾਵੇ ਤਾਂ ਤੁਸੀਂ ਫਟਾਫਟ ਜਾ ਸਕੋ। ਨੰਬਰ 10, ਆਪਣੇ ਫੋਨ ਹਮੇਸ਼ਾ ਚਾਰਜ ਰੱਖੋ, ਪਾਵਰ ਬੈਂਕ ਵੀ ਨਾਲ ਰੱਖੋ। ਨੰਬਰ 11, ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਗਰੁੱਪ ਦੇ ਵਿੱਚ ਜਾਂ ਡਾਇਰੈਕਟ ਮੈਸੇਜ ਦੇ ਵਿੱਚ ਕੋਈ ਲਿੰਕ ਭੇਜਿਆ ਜਾਂਦਾ ਹੈ, ਉਸ 'ਤੇ ਕਲਿੱਕ ਨਾ ਕਰੋ। ਉਸ ਨੂੰ ਕਲਿੱਕ ਕਰਨ ਨਾਲ ਤੁਸੀਂ ਕਿਸੇ ਵੀ ਵੱਡੇ ਕ੍ਰਾਈਮ ਵਿੱਚ ਫਸ ਸਕਦੇ ਹੋ। ਨੰਬਰ 12, ਤੁਸੀਂ ਆਪਣੇ ਘਰਾਂ ਵਿੱਚ ਐਮਰਜੈਂਸੀ ਫਸਟ ਏਡ ਕਿੱਟ ਜ਼ਰੂਰ ਤਿਆਰ ਕਰਕੇ ਰੱਖੋ। ਨੰਬਰ 13, ਜੇਕਰ ਤੁਹਾਨੂੰ ਆਪਣੇ ਆਲੇ ਦੁਆਲੇ ਕੋਈ ਵੀ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਤੁਸੀਂ ਆਪਣੇ ਆਪ ਨੂੰ ਸੇਵ ਕਰਨ ਲਈ ਘਰਾਂ ਤੋਂ ਬਾਹਰ ਨਿਕਲ ਜਾਓ ਅਤੇ ਬਿਲਡਿੰਗਾਂ ਤੋਂ ਦੂਰ ਪਾਰਕਾਂ ਵਿੱਚ ਖੜ੍ਹੇ ਹੋ ਜਾਓ। ਜੇ ਤੁਸੀਂ ਘਰ ਦੇ ਅੰਦਰ ਹੀ ਹੋ, ਭੱਜ ਨਹੀਂ ਸਕਦੇ, ਤੁਸੀਂ ਘਰ ਦੇ ਕਿਸੇ ਖੂੰਜੇ ਵਿੱਚ ਖੜ੍ਹ ਕੇ ਆਪਣੀ ਜਾਨ ਬਚਾ ਸਕਦੇ ਹੋ ਅਤੇ ਆਪਣੇ ਬੱਚਿਆਂ ਨੂੰ ਟੇਬਲ ਦੇ ਨੀਚੇ ਬੈਠਣ ਲਈ ਕਹਿ ਸਕਦੇ ਹੋ। ਨੰਬਰ 14, ਐਮਰਜੈਂਸੀ ਵਿੱਚ ਰੈੱਡ ਅਲਰਟ ਹੋਣ 'ਤੇ ਘਰਾਂ ਤੋਂ ਬਾਹਰ ਨਾ ਨਿਕਲੋ। ਨੰਬਰ 15, ਜਦੋਂ ਵੀ ਬਲੈਕ ਆਊਟ ਹੋਣ 'ਤੇ ਸਾਇਰਨ ਵੱਜਦਾ ਹੈ, ਤੁਸੀਂ ਆਪਣੇ ਘਰ ਦੀਆਂ ਬੈੱਲ ਅਤੇ ਕੈਮਰੇ ਦੀਆਂ ਲਾਈਟਸ ਆਫ ਕਰ ਲਵੋ ਤਾਂ ਕਿ ਥੋੜ੍ਹੇ ਤੋਂ ਥੋੜ੍ਹੇ ਚਾਨਣ ਵੀ ਬਾਹਰ ਨਾ ਜਾ ਸਕੇ। ਤੁਹਾਨੂੰ ਪੂਰੀ ਤਰ੍ਹਾਂ ਇਸ ਹੁਕਮ ਦੀ ਪਾਲਣਾ ਕਰਨੀ ਚਾਹੀਦੀ ਹੈ, ਕਿਉਂਕਿ ਸਰਕਾਰ ਇਹ ਸਭ ਸਾਡੀ ਸੇਫਟੀ ਲਈ ਕਰ ਰਹੀ ਹੈ। ਇਸ ਲਈ ਸਾਨੂੰ ਸਰਕਾਰ ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਨੰਬਰ 16, ਜੇਕਰ ਤੁਹਾਡੇ ਘਰ ਨਵ ਜੰਮੇ ਬੱਚੇ ਹਨ, ਤੁਸੀਂ ਉਹਨਾਂ ਲਈ ਪਾਊਡਰ ਮਿਲਕ, ਡਾਈਪਰ ਅਤੇ ਵਾਈਪਸ ਵਗੈਰਾ ਇੱਕ ਬੈਗ ਵਿੱਚ ਪੈਕ ਕਰਕੇ ਜ਼ਰੂਰ ਰੱਖੋ, ਤਾਂ ਜੋ ਤੁਹਾਨੂੰ ਇੱਕਦਮ ਘਰ ਛੱਡਣਾ ਪੈ ਜਾਵੇ ਤਾਂ ਰਾਸ਼ਨ ਦੀ ਕੋਈ ਵੀ ਕਮੀ ਨਾ ਆਵੇ, ਤੁਹਾਡੇ ਬੱਚਿਆਂ ਨੂੰ ਭੁੱਖ ਦੀ ਵਜ੍ਹਾ ਤੋਂ ਕੋਈ ਪ੍ਰੋਬਲਮ ਨਾ ਆ ਸਕੇ। ਉਹਨਾਂ ਦੀਆਂ ਥੋੜ੍ਹੀਆਂ ਬਹੁਤ ਜ਼ਰੂਰੀ ਦਵਾਈਆਂ ਵੀ ਕਿੱਟ ਵਿੱਚ ਪਾ ਕੇ ਰੱਖੋ। ਹਾਂਜੀ, ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਇਹਨਾਂ ਸਾਰੇ ਨਿਯਮਾਂ ਦਾ ਪਾਲਣ ਕਰੋਗੇ ਅਤੇ ਸ਼ਾਂਤੀ ਬਣਾ ਕੇ ਰੱਖੋਗੇ। ਧੰਨਵਾਦ ਜੀ।